ਸਕਦੀ ਹੈ?
ਇਹ ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਕੱਢੂਗੀ ਜੀ।
ਤੇਰਾਂ ਤੋਂ ਚੌਦਾਂ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਪਹਿਲੇ ਸੂਏ ਸੂਣਾ ਇਹਨੇ ਤੇ ਮੂੰਹੋਂ ਹੈਗੀ ਚਾਰ ਦੰਦ। ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਹੈਗੇ ਤੇ ਆਪ ਵੀ ਚੰਗੇ ਸੀਮਨ ਦੀ, ਜਿਹੜਾ ਲੱਗਿਆ ਇਹਦੇ ਉਹ ਵੀ ਚੰਗਾ ਲੱਗਿਆਗਾ। ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਥੋੜਾ ਜਿਹਾ ਝੋਟੀ ਡਰਦੀ ਆ ਵੈਸੇ, ਉੱਪਰੇ ਦਾ ਹੋ ਜਾਂਦਾ ਗਾ। ਤੇ ਕੱਦ ਕਾਠ ਵਧੀਆ ਦੇ ਵਿੱਚ ਆ, ਸਿੰਗਾਂ ਦੀ ਕੁਆਲਿਟੀ ਵੀ ਚੰਗੀ ਹੈਗੀ, ਬਾਕੀ ਥਾਣ ਲੇਵੇ ਦੀ ਵੀ ਸਾਫ਼ ਆ। ਬਾਕੀ ਹਜੇ ਕੱਚੀ ਹੈਗੀ, ਕੁਛ ਕੁ ਦਿਨ ਉੱਪਰ ਵੀ ਲਿਆ ਸਕਦੀ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਰੇਟ ਆ ਜਿਹੜਾ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਜਿਹੜਾ ਨੰਬਰ ਆ ਉਹ ਸਕਰੀਨ ਦੇ ਉੱਤੇ ਚੱਲੀ ਜਾਂਦਾ ਗਾ। ਤੇ ਅੱਜ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆ। ਉਸ ਤੋਂ ਬਾਅਦ ਝੋਟੀ ਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਗੁਰਪ੍ਰੀਤ ਸਿੰਘ ਹੈ ਜੀ।
ਠੀਕ ਆ, ਤੇ ਐਡਰੈਸ ਤਾਂ ਆਪਾਂ ਦੱਸ ਹੀ ਦਿੱਤਾ, ਵੈਸੇ ਕਨਫਰਮ ਕਰ ਦਿਓ ਇੱਕ ਵਾਰੀ।
ਬਠਿੰਡਾ ਜ਼ਿਲ੍ਹਾ ਆਪਣਾ, ਪਿੰਡ ਆਦਮਪੁਰਾ, ਤਹਿਸੀਲ ਫੂਲ ਆ।
ਠੀਕ ਹੈ, ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ ਗਈ? ਕਿਹੜੇ ਸੂਏ ਸੂਣਾ ਇਹਨੇ?
ਇਹਨੇ ਬਾਈ ਪਹਿਲੇ ਸੂਏ ਸੂਣਾ, ਹਜੇ ਆਪਣਾ ਤੇਈ ਤਰੀਕ ਨੂੰ ਦਿਨ ਪੂਰੇ ਆ ਪਏ, ਅਸੀਂ ਸੱਤ ਦਿਨ।
ਤੇਈ ਨੂੰ ਦਿਨ ਪੂਰੇ ਹੈਗੇ, ਹਫ਼ਤੇ ਵਾਂਗੂ ਪਿਆ ਹੈ ਨਾ, ਤੇ ਬਾਕੀ ਉੱਪਰ ਨੀਚੇ ਹੋ ਸਕਦਾ ਕਈ ਵਾਰੀ ਹੈ ਨਾ।
ਹਾਂ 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 ਹਾਂ।
ਠੀਕ ਹੈ। ਤੇ ਦੰਦਾਂ 'ਚ ਕਿਵੇਂ ਆ ਇਹ?
ਚੌਗੀ ਹੈ ਜੀ।
ਦੇਖੀ ਵੀ ਆਪਣੀ?
ਹਾਂ ਹਾਂ ਹਾਂ
ਠੀਕ ਆ। ਤੇ ਕੋਈ ਰਿਕਾਰਡ ਦਾ ਪਤਾ ਇਹਦੀ ਵੀ ਮਦਰ ਦਾ ਕੀ ਰਿਕਾਰਡ ਸੀ?
ਹਾਂ। ਇਹਦੀ ਮਦਰ ਆਪਣੇ ਕੋਲ ਹੀ ਰਹੀ ਹੈ ਜੀ, ਸਤਾਰਾਂ ਕਿੱਲੋ ਪੂਰਾ ਪੀਕ ਚੱਲਦੀ ਸੀ।
ਅੱਛਾ, ਸਤਾਰਾਂ ਕਿਲੋ ਪੀਕ ਤੇ ਦੁੱਧ ਉਹ ਦਿੰਦੀ ਰਹੀ ਹੈਗੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਤੋਂ ਆਪਾਂ ਕੀ ਉਮੀਦ ਕਰਦੇ ਹਾਂ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢ ਸਕਦੀ ਹੈ?
ਇਹ ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਕੱਢੂਗੀ ਜੀ।
ਤੇਰਾਂ ਤੋਂ ਚੌਦਾਂ ਪਹਿਲੇ ਸੂਏ ਆਪਾਂ ਨੂੰ ਉਮੀਦ ਹੈ ਵੀ ਇੰਨਾ ਦੁੱਧ ਦੇਊਗੀ।
ਹਾਂਜੀ ਹਾਂਜੀ।
ਠੀਕ ਆ। ਤੇ ਕੋਈ ਇਹਦਾ ਤਾਂ ਨਹੀਂ ਰਿਕਾਰਡ ਦਾ ਪਤਾ ਵੀ ਆਪ ਕਿਹੜੇ ਸੀਮਨ ਦੀ ਆ ਇਹ?
ਨਹੀਂ, ਆਪਾਂ ਨੂੰ ਪਤਾ ਨਹੀਂ।
ਠੀਕ ਆ। ਊਂ ਜਾਣੀ ਫਿਰ ਮਾਂ ਦਾ ਰਿਕਾਰਡ ਚੰਗਾ ਗਾ ਤਾਂ ਵੀ ਉਮੀਦ ਚੰਗੀ ਕਰ ਸਕਦੇ ਆਪਾਂ ਹਨਾ।
ਹਾਂ ਹਾਂ, ਇਹਦੇ ਸੀਵਨ ਵੀ ਚੰਗਾ ਹੀ ਹੋਣ ਲੱਗਿਆ ਵਾ, ਆਪਾਂ ਨੂੰ ਲਿਖ ਕੇ ਨਹੀਂ ਰੱਖਿਆ।
ਜਿਹੜਾ ਲੱਗਿਆ ਵਾ ਉਹ ਚੰਗਾ ਹੀ ਲੱਗਿਆ ਵਾ, ਪਰ ਉਹ ਸਾਂਭਿਆ ਉਹ ਵੀ ਨਹੀਂ ਹਨਾ ਵੀ ਕਿਹੜਾ ਲੱਗਿਆ ਵਾ।
ਹਾਂ ਹਾਂ ਹਾਂ। ਸਾਂਭਿਆ, ਹਾਂ ਹਾਂ, ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਊਂ ਕਿਵੇਂ ਹੈਗੀ, ਠੰਡੀ ਸੀਲ ਆ ਵੈਸੇ?
ਹਾਂ ਹਾਂ, ਠੰਡੀ ਸੀਲ ਹੈ ਜੀ ਜਮਾਂ।
ਠੀਕ ਆ। ਤੇ ਰੇਟ ਆਪਾਂ ਕੀ ਰੱਖਿਆ ਇਹਦਾ?
ਇੱਕ ਦਸ ਰੱਖਿਆ ਜੀ।
ਇੱਕ ਇੱਕ ਦਸ, ਤੇ ਮੌਕੇ ਤੇ ਹੋ ਜੂ ਹਨਾ।
ਹਾਂਜੀ ਹਾਂਜੀ। ਹਾਂ, ਮਾਨਤਾਨ ਕਰ ਦਿਆਂਗੇ ਮੌਕੇ ਤੇ।
ਠੀਕ ਆ। ਠੀਕ ਆ ਬਾਈ, ਇੱਕ ਵਾਰੀ ਇਹਦਾ ਗੇੜਾ ਕਢਾ ਦੇ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆਂਗੇ, ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਫੇਸ ਕੁਆਲਿਟੀ, ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਸਾਂਭੀ ਵੀ ਚੰਗੀ ਹੈਗੀ ਤੇ ਆਰਡਰ ਬਹੁਤ ਵਧੀਆ ਇਹਦਾ ਤਿਆਰ ਕਰਿਆ ਵਾਗਾ। ਜਿਵੇਂ ਕਿ ਹਜੇ ਹਫਤਾ ਪਿਆ ਗਾ, ਉਦੋਂ ਤਾਂ ਬਹੁਤ ਵਧੀਆ ਆਰਡਰ ਇਹਨੇ ਤਿਆਰ ਕਰ ਲੈਣਾ। ਥਣਾਂ ਦਾ ਸਾਈਜ਼ ਇੱਕੋ ਜਿਹਾ ਤੇ ਪਿਛਲੀ ਪਿਛਲੀ ਸਾਈਡ ਤੋਂ ਵੀ ਵਿੱਥੀ ਬਹੁਤ ਆ ਤੇ ਇਧਰੋਂ ਅੱਗੇ ਪਿੱਛੇ ਦੀ ਵੀ ਵਿੱਥੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਤੇ ਰਹੂਗੀ ਬੰਦ ਲੇਵੇ ਦੇ ਵਿੱਚ, ਦਿਖਾਵੇ ਵਾਲਾ ਲੇਵਾ ਨਹੀਂ ਕਰਦੀ, ਪਰ ਲੇਵਾ ਸੋਹਣਾ ਕੱਢੂਗੀ। ਬਾਕੀ ਜਿਹੜੇ ਬਟਨ ਜੇ ਹੁੰਦੇ ਆ, ਕਹਿੰਦੇ ਹੁੰਦੇ ਚੰਗੀ ਦੀ ਨਿਸ਼ਾਨੀ ਆ, ਉਹ ਵੀ ਇਹਦੇ ਹੈਗੇ ਹੈਗੇ। ਪਿੱਠ ਪੁੜੇ ਦੀ ਚੰਗੀ ਹੈਗੀ।
ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਬਾਕੀ ਵਪਾਰ ਦਾ ਕੋਈ ਕੰਮ ਨਹੀਂ ਹੈਗਾ ਗਾ। ਆਮ ਜਿਵੇਂ ਪਸ਼ੂ ਰੱਖੇ ਹੁੰਦੇ ਹੈਗੇ ਘਰ ਦੀ ਲੋੜ ਵਾਸਤੇ, ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੁਸੀਂ ਇੱਕ ਵਾਰੀ ਫੇਰ ਦੇ ਫੇਰ ਦੇਖ ਸਕਦੇ ਹੋ ਫੇਸ ਕੁਆਲਿਟੀ ਇਹਦੀ, ਸਿੰਗਾਂ ਦੀ ਕੁਆਲਿਟੀ। ਤੇ ਬਾਕੀ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਕੇਰਾਂ ਆਪਾਂ ਤੁਹਾਨੂੰ ਅਡਰ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਤੁਸੀਂ, ਬੰਦ ਲੇਵੇ ਦੇ ਵਿੱਚ ਰਹੂਗੀ ਤੇ ਥਣ ਥੁਣ ਚੰਗੀ ਉਮੀਦ ਆ ਵੀ ਵਧੀਆ ਕੱਢੂਗੀ ਤੇ ਮੌਕੇ ਤੇ ਤਿਆਰੀ ਵੀ ਚੰਗੀ ਕਰੂਗੀ। ਰੁੱਖ ਲੱਗਦਾ ਇਹਦਾ ਦੇਖਣ ਤੋਂ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਮੋਬਾਈਲ ਨੰਬਰ ਇੱਕ ਵਾਰੀ ਬੋਲ ਦੀਂ ਬਾਈ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ।
ਇੱਕ ਵਾਰੀ ਹੋਰ ਬੋਲ ਦੇ।
ਬਾਹਠ ਅੱਠ ਚੁਤਾਲੀ ਬਾਨਵੇਂ ਤਿੰਨ ਇਕਵੰਜਾ।
ਠੀਕ ਹੈ, ਇਸ ਨੰਬਰ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ, ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ। ਧੰਨਵਾਦ।